ਮੰਮੀ, ਕੀ ਕਰੀ ਜਾਂਦੇ ਹੋ?
ਮੈਂ ਤਾਂ ਲਸਣ ਛਿੱਲਦੀ ਆ, ਸਬਜ਼ੀ ਬਣਾਉਣ ਲੱਗੀ ਆ ਹੁਣ।
ਯਾਰ, ਭੁੱਖ ਲੱਗੀ ਪਿਆ, ਕੁਛ ਖਾਣ ਨੂੰ ਬਣਾ ਦੋ ਨਾ। ਮੇਰਾ ਤਾਂ ਗੋਲਗੱਪੇ ਖਾਣ ਨੂੰ ਜੀ ਕਰੀ ਜਾਂਦਾ। ਮੈਂ ਅੱਜ ਬਾਜ਼ਾਰ 'ਚ ਗਈ ਸੀ, ਦੇਖੀ ਮੈਂ ਨਾ ਇੰਨਾ ਮਨ ਕੀਤਾ ਗੋਲਗੱਪੇ ਖਾਵਾਂ, ਰੋਜ਼ ਸੋਚ ਲੈਂਦੀ ਹਾਂ, ਨਾ ਖਾਧੇ ਜਾਂਦੇ ਨਾ ਵਾਸਤਾ। ਅੱਜ ਮੈਂ ਪੱਕਾ ਸੋਚਿਆ ਵੀ ਮੈਂ ਖਾ ਕੇ ਜਾਊਂ।
ਫਿਰ ਤੂੰ ਖਾ ਆਉਣੇ ਸੀਗੇ।
ਯਾਰ, ਭਾਈ ਦੀ ਹਾਲ ਸਫਾਈ ਜਿਹੀ ਨਹੀਂ ਸੀ, ਇੰਨੀਆਂ ਜਣੀਆਂ ਖੜੀਆਂ ਸੀ ਕੁਛ।
ਤੂੰ ਘਰੇ ਹੀ ਬਣਾ ਲੈਣਾ ਜਸਲੀਨ, ਲੈ ਲਸਣ ਮੈਨੂੰ ਫੜਾ, ਮੈਂ ਛਿੱਲਾਂ, ਤੂੰ ਬਣਾ ਲੈ।
ਓ ਜਿਹੜੇ ਗੋਲ ਗੱਪੇ ਭਾਈ ਬਣਾਉਂਦੇ ਆ ਨਾ, ਸਫਾਈ ਜੀ ਨਾਲ ਨਹੀਂ ਬਣਾਉਂਦੇ, ਤਾਂ ਹੀ ਜੀ ਨਹੀਂ ਕਰ।
ਹਾਂ, ਦੋ ਮਿੰਟ ਚੱਲਦੀ ਆ, ਤੂੰ ਬਣਾ ਲਈ
ਫਿਰ ਆਪਾਂ ਘਰੇ ਹੀ ਨਾ ਬਣਾ ਲਈਏ।
ਜੇ ਟਾਈਮ ਆਂਦਾ ਤਾਂ ਬਣਾ ਦੋ।
ਗੋਲ ਗੱਪੇ ਬੱਚਿਆਂ ਵਾਸਤੇ। ਹੋਰ ਮੈਂ ਵੀ ਖਾ ਲੂੰਗੀ।
ਚੱਲ ਸਬਜ਼ੀ ਨੂੰ ਤਾਂ ਹਜੇ ਟਾਈਮ ਹੀ ਪਿਆ। ਲੈ ਲਸਣ ਤੁਸੀਂ ਛਿੱਲੋ, ਮੈਂ ਬਣਾਉਣੀ ਆ ਗੋਲ ਗੱਪੇ।
ਹਾਂ, ਮੈਨੂੰ ਮੈਂ ਚੱਲਦੀ ਹਾਂ, ਤੂੰ ਬਣਾ ਗੋਲ ਗੱਪੇ, ਮੈਨੂੰ ਵੀ ਜੀ ਜਿਹਾ ਕਰੀ ਜਾਂਦਾ।
ਚੱਲ ਮੈਂ ਪਹਿਲਾਂ ਸੂਜੀ ਚੈੱਕ ਕਰਦੀ ਹਾਂ
ਹੋਰ ਸਾਰੇ ਬਣਾ ਲਓ, ਬਸ ਇੰਨੇ ਖਾਓ ਮੌਜਾਂ ਨਾਲ। ਹੋਰ ਹੂੰ ਦੇਖ ਲੈ।
ਵੀ ਸੂਜੀ ਪਈ ਹੈ। ਲਓ ਜੀ, ਬੱਚਿਆਂ ਦਾ ਕਰ ਰਿਹਾ ਅੱਜ ਜੀ ਗੋਲਗੱਪੇ ਖਾਣ ਨੂੰ। ਅਸੀਂ ਸੂਜੀ ਸਾਡੇ ਕੋਲੇ ਪਈ ਸੀ, ਦਸ ਰੁਪਏ ਦੀ ਸੂਜੀ 'ਚ ਆਪਾਂ ਕਿੰਨੇ ਗੋਲਗੱਪੇ ਬਣਾ ਕੇ ਖਵਾ ਸਕਦੇ ਹਾਂ ਬੱਚਿਆਂ ਨੂੰ ਪੂਰਾ ਰੱਜ ਕੇ। ਲਓ ਜੀ, ਇੱਕ ਕੌਲੀ ਲੈਤੀ ਆਪਾਂ ਸੂਜੀ ਦੀ, ਇਹਦੇ ਵਿੱਚ ਚਾਰ ਪੰਜ ਚਮਚੇ ਪਾਵਾਂਗੇ ਜਿਹੜੇ ਨਾਰਮਲ ਚਮਚੇ ਹੁੰਦੇ ਆ ਰਿਫਾਇੰਡ ਤੇਲ ਦੇ। ਚਾਰ ਕੁ ਚਮਚੇ ਪਾ ਲਏ ਜੀ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਲਓ ਜੀ, ਜਿਵੇਂ ਬਾਜ਼ਾਰ ਦੇ ਵਿੱਚੋਂ ਆਪਾਂ ਨਾ ਗੋਲਗੱਪੇ ਸੂਜੀ ਦੇ ਜੇ ਖਾਣੇ ਹੋਣ ਤਾਂ ਦਸ ਰੁਪਏ ਦੇ ਦੋ ਹੀ ਸਿਰਫ ਦਿੰਦੇ ਨੇ ਅਤੇ ਬੱਚਿਆਂ ਦਾ ਜੀਅ ਵਿੱਚ ਹੀ ਰਹਿ ਜਾਂਦਾ। ਦਸ ਰੁਪਏ ਦੀ ਸੂਜੀ ਲਿਆ ਕੇ ਆਪਾਂ ਘਰ ਵਿੱਚ ਬੱਚਿਆਂ ਨੂੰ ਗੋਲਗੱਪੇ ਕਿੰਨੇ ਮਰਜ਼ੀ ਖਵਾ ਦਈਏ ਬਣਾ ਕੇ, ਸਿਰਫ ਆਪਣੀ ਥੋੜ੍ਹੀ ਜਿਹੀ ਮਿਹਨਤ ਹੈ ਜੀ, ਹੋਰ ਕੁਛ ਵੀ ਨਹੀਂ। ਲਓ ਜੀ, ਆਪਾਂ ਇਹਦੇ ਵਿੱਚ ਜਿਹੜਾ ਰਿਫਾਇੰਡ ਸੀ ਤੇਲ ਪਾ ਲਿਆ ਅਤੇ ਥੋੜ੍ਹਾ ਜਿਹਾ ਗੁਨਗੁਨਾ ਲੈਤਾ ਕੋਸਾ ਜਿਹਾ ਪਾਣੀ, ਆਪਾਂ ਉਹਦੇ ਨਾਲ ਆਟਾ ਗੁੰਨਾਂਗੇ। ਇੱਕ ਵਾਰ ਬਸ ਆਪਾਂ ਇਹਨੂੰ ਪਾਣੀ ਪਾ ਕੇ ਥੋੜ੍ਹਾ ਜਿਹਾ ਇਕੱਠਾ ਹੀ ਕਰਨਾ ਹੈਗਾ। ਇਸ ਤਰ੍ਹਾਂ ਆਪਾਂ ਇਕੱਠਾ ਜਿਹਾ ਕਰਕੇ ਰੱਖ ਦਾਂਗੇ ਜੀ ਦਸ ਪੰਦਰਾਂ ਮਿੰਟਾਂ ਵਾਸਤੇ, ਅਤੇ ਸੂਜੀ ਫਿਰ ਫੁੱਲ ਜੂਗੀ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਸਲ ਕੇ ਜੀ ਇਹਦਾ ਆਟਾ ਗੁੰਨਾਂਗੇ। ਆ ਲਓ, ਬਸ ਸਿਰਫ ਆਪਾਂ ਇਕੱਠਾ ਜਿਹਾ ਕਰਤਾ ਆਟਾ ਇੱਕ ਵਾਰੀ। ਇਹਨੂੰ ਇੱਕ ਗਿੱਲਾ ਕੱਪੜਾ ਲੈ ਕੇ ਆਪਾਂ ਚੰਗੀ ਤਰ੍ਹਾਂ ਦੇਵਾਂਗੇ ਜੀ ਢੱਕ। ਲਓ ਜੀ, ਦਸ ਮਿੰਟਾਂ ਵਾਸਤੇ ਆਪਾਂ ਇਹਨੂੰ ਇੱਕ ਰੈਸਟ ਦਵਾਵਾਂਗੇ ਸੂਜੀ ਨੂੰ। ਉਦੋਂ ਮੁੜ ਕੇ ਆਪਾਂ ਦਸ ਮਿੰਟਾਂ ਬਾਅਦ ਇਹਨੂੰ ਫਿਰ ਚੰਗੀ ਤਰ੍ਹਾਂ ਆਟਾ ਸੌਫਟ ਕਰਾਂਗੇ ਅਤੇ ਫਿਰ ਬਣਾਵਾਂਗੇ ਜੀ ਆਪਾਂ ਗੋਲਗੱਪੇ ਸੂਜੀ ਦੇ। ਲਓ ਜੀ, ਦਸ ਮਿੰਟ ਹੋ ਗਏ ਨੇ, ਆਟਾ ਆਪਣਾ ਬਿਲਕੁਲ ਸੌਫਟ ਹੈ। ਥੋੜ੍ਹਾ ਜਿਹਾ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਸਲ ਮਸਲ ਕੇ ਗੁੰਨਾਂਗੇ, ਚੰਗੀ ਤਰ੍ਹਾਂ ਮੈਸ਼ ਕਰਨਾ ਬਸ ਇਹਨੂੰ।
ਜੇ ਆਪਾਂ ਨੂੰ ਪਾਣੀ ਦੀ ਲੋੜ ਪਈ ਤਾਂ ਆਪਾਂ ਚਮਚਾ ਦੋ ਚਮਚਾ ਇਹਦੇ ਵਿੱਚ ਹੋਰ ਵੀ ਪਾਣੀ ਪਾਵਾਂਗੇ। ਲਓ ਜੀ, ਇਹਨੂੰ ਪੰਜ ਮਿੰਟ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਵੀ ਕਰਾਂਗੇ ਅਤੇ ਇਹਨੂੰ ਐਂ ਪੜਕ ਪੜਕ ਕੇ ਮਾਰਾਂਗੇ ਆਟੇ ਨੂੰ, ਐਂ ਜਿਵੇਂ ਹਰਖ ਜਿਹਾ ਚੜ੍ਹਿਆ ਹੋਵੇ ਤਾਂ ਸਾਰਾ ਆਟੇ 'ਤੇ ਹੀ ਲਾ ਦਿਉ। ਕੰਮ ਕਈ ਵਾਰ ਬਾਹਲਾ ਕਰਨਾ ਪੈ ਜਾਂਦਾ, ਗੁੱਸਾ ਵੀ ਚੜ੍ਹ ਜਾਂਦਾ ਅਤੇ ਬੱਚੇ ਵੀ ਕੁਛ ਮੰਗਦੇ ਆ, ਬਣਾਉਣਾ ਵੀ ਪੈ ਜਾਂਦਾ। ਲਓ ਜੀ, ਹੁਣ ਆਪਾਂ ਇਹਨੂੰ ਛੋਟੇ ਛੋਟੇ ਪੇੜੇ ਕਰਾਂਗੇ। ਲਓ ਜੀ, ਆਪਾਂ ਐਂ ਛੋਟੇ ਛੋਟੇ ਇਹਦੇ ਨਾ ਗੋਲੇ ਜਿਹੇ ਬਣਾ ਲਾਂਗੇ, ਨਿੱਕੇ ਨਿੱਕੇ ਪੇੜੇ ਬਣਾ ਕੇ, ਅਤੇ ਫਿਰ ਆਪਾਂ ਇੱਕ ਇੱਕ ਕਰਕੇ ਇਹਨੂੰ ਇਸ ਤਰ੍ਹਾਂ ਵੇਲਾਂਗੇ। ਲਓ ਜੀ, ਆਪਾਂ ਇੱਕ ਇਸ ਤਰ੍ਹਾਂ ਪੇੜਾ ਚੱਕਿਆ ਛੋਟਾ ਜਿਹਾ, ਜਿਹੜਾ ਆਪਾਂ ਨੂੰ ਬਸ ਇਹਨੂੰ ਐਂ ਜੇ ਹਲਕੇ ਜਿਹੇ ਹੱਥ ਨਾਲ ਦਬਾ ਦੇਣਾ, ਬਿਲਕੁਲ ਇਸ ਤਰ੍ਹਾਂ। ਅਤੇ ਹੁਣ ਆਪਾਂ ਦੋ ਕੁ ਕਰ ਲੈਂਦੇ ਹਾਂ ਇਸ ਤਰ੍ਹਾਂ। ਲਓ ਜੀ, ਆਪਾਂ ਦੋ ਤਿੰਨ ਕੁ ਬਣਾਉਂਦੇ ਹਾਂ ਇਹਨੇ, ਫਿਰ ਆਪਾਂ ਫਟਾਫਟ ਇਕੱਠੇ ਸਿੱਟ ਦਾਂਗੇ ਕੜਾਹੀ 'ਚ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਦੇਖੋ ਜੀ, ਆਪਣੇ ਗੋਲਗੱਪੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ, ਬਿਲਕੁਲ ਆਪਣੇ ਸਾਰੇ ਫੁੱਲ ਰਹੇ ਨੇ ਗੋਲਗੱਪੇ।
ਗੋਲਗੱਪੇ ਆਪਣੇ ਇੰਨੇ ਫੁੱਲ ਰਹੇ ਨੇ ਜੀ ਕਿ ਇਹਨਾਂ ਦੇ ਪਾਸੇ ਪਲਟਣੇ ਵੀ ਨਾ ਔਖੇ ਹੋਏ ਪਏ ਆ। ਦੇਖੋ ਤੁਸੀਂ ਕਿੰਨੇ ਸੋਹਣੇ ਗੋਲਗੱਪੇ ਬਣ ਕੇ ਰੈਡੀ ਹੈ। ਲਓ, ਸਾਰੇ ਗੋਲਗੱਪੇ ਆਪਾਂ ਇਸ ਤਰ੍ਹਾਂ ਕੱਢ ਲਏ ਨੇਗੇ। ਦੇਖੋ, ਤੁਹਾਨੂੰ ਵੀ ਦਿਖਾ ਦਈਏ ਕਿੰਨੇ ਫੁੱਲੇ ਫੁੱਲੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਤਿਆਰ ਕਰਾਂਗੇ। ਗੈਸ ਦੀ ਮਤਲਬ ਕਿ ਆਪਾਂ ਲੋ ਫਲੇਮ 'ਤੇ ਬਣਾ ਰਹੇ ਆਂਗੇ। ਲਓ ਜੀ, ਆਪਣੇ ਸਾਰੇ ਗੋਲਗੱਪੇ ਬਣ ਕੇ ਹੋ ਗਏ ਨੇ ਤਿਆਰ, ਬਿਲਕੁਲ ਬਾਜ਼ਾਰ ਵਰਗੇ ਬਣੇ ਨੇ, ਮਿੰਟਾਂ 'ਚ ਫੁੱਲ ਫੁੱਲ ਕੇ ਤਿਆਰ ਹੋ ਗਏ ਨੇ ਇਹ ਗੋਲਗੱਪੇ। ਤੇ ਤੁਸੀਂ ਵੀ ਦਸ ਰੁਪਏ ਦੀ ਸੂਜੀ ਵਿੱਚ ਘਰੇ ਕਿੰਨੇ ਸਾਰੇ ਗੋਲਗੱਪੇ ਬਣਾ ਕੇ ਤਿਆਰ ਕਰ ਸਕਦੇ ਹੋ। ਕੋਈ ਟਾਈਮ ਵੀ ਬਾਹਲਾ ਨਹੀਂ ਲੱਗਦਾ, ਕੋਈ ਮਿਹਨਤ ਵੀ ਬਾਹਲੀ ਨਹੀਂ ਕਰਨੀ ਪੈਂਦੀ ਆਪਾਂ ਨੂੰ। ਅੱਜ ਕੋ ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ ਕਿੰਨਾ ਫੁੱਲਿਆ ਫੁੱਲਿਆ ਬਿਲਕੁਲ ਬਾਜ਼ਾਰ ਵਰਗਾ ਹੈਗਾ ਜੀ ਇਹ। ਲਓ ਜੀ, ਦੇਖੋ ਕਿੰਨੇ ਸੋਹਣਾ ਬਣ ਕੇ ਤਿਆਰ ਹੋਇਆ ਗੋਲਗੱਪਾ ਆਪਣਾ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.